Ferozepur 'ਚ Arvind Kejriwal ਦੇ ਵਿਰੋਧ 'ਚ ਪੋਸਟਰ ਲਗਾਏ ਗਏ ਨੇ। ਪੂਰੇ ਸ਼ਹਿਰ 'ਚ ਦਿੱਲੀ ਵਿੱਚ ਕੇਜਰੀਵਾਲ ਸਰਕਾਰ ਦੇ ਵਾਅਦਿਆਂ ਦੇ ਕੰਮਾਂ ਬਾਰੇ ਥਾਂ-ਥਾਂ ਤੇ ਪੋਸਟਰ ਲਗਾਏ ਗਏ। ਅਣਪਛਾਤੇ ਲੋਕਾਂ ਵੱਲੋਂ ਸ਼ਹਿਰ 'ਚ ਕੇਜਰੀਵਾਲ ਸਰਕਾਰ ਖਿਲਾਫ ਪੋਸਟਰ ਦੇਖ ਲੋਕ ਹੈਰਾਨ ਨੇ। ਪੂਰੇ ਸ਼ਹਿਰ 'ਚ ਚਰਚਾ ਹੈ ਕਿ ਆਖਿਰ ਇਹ ਪੋਸਟਰ ਕਿੰਨੇ ਲਗਾਏ। ਇਸ ਤੋਂ ਇਲਾਵਾ ਪੋਸਟਰਾਂ ਤੇ ਕੇਜਰੀਵਾਲ ਸਰਕਾਰ ਦੇ ਵਾਅਦਿਆਂ ਤੇ ਕੰਮਾਂ ਵਿਚਾਲੇ ਫਰਕ ਦਰਸਾ ਕੇ ਪਾਰਟੀ ਨੂੰ ਭੰਡਿਆ ਗਿਆ ਹੈ। ਕੇਜਰੀਵਾਲ 5 ਦਿਨਾਂ ਦੇ ਪੰਜਾਬ ਦੇ ਦੌਰੇ ਤੇ ਨੇ। ਅੱਜ ਉਹਨਾਂ ਦਾ ਫਿਰੋਜ਼ਪੁਰ ਜ਼ੋਨ 'ਚ ਦੂਜੇ ਦਿਨ ਦਾ ਦੌਰਾ ਸੀ, ਜਿਹਦੇ ਚਲਦਿਆਂ ਪੋਸਟਰ ਲਗਾਏ ਗਏ ਸਨ। ਕੇਜਰੀਵਾਲ ਦਾ ਥਾਂ-ਥਾਂ ਤੇ ਵਿਰੋਧੀ ਪਾਰਟੀਆਂ ਦੇ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਕੜੀ ਵਿੱਚ ਫਿਰੋਜ਼ਪੁਰ ਵਿੱਚ ਕੇਜਰੀਵਾਲ ਖਿਲਾਫ ਲਗਾਏ ਗਏ ਪੋਸਟਰ ਚਰਚਾ ਦਾ ਵਿਸ਼ਾ ਨੇ।
ਇਹ ਬਿਲਕੁਲ ਫੇਲ ਹੋ ਜਾਣੀ ਜੀ। ਇਹ ਬਸ 4 ਦਿਨ ਦਾ ਪ੍ਰਚਾਰ ਹੈਗਾ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਤੁਸੀਂ ਦੇਖਿਆ, ਇਹਨਾਂ ਨੇ ਕਿੰਨੇ ਵੱਡੇ ਵੱਡੇ ਵਾਅਦੇ ਕੀਤੇ ਨੇ, ਪਰ ਪੂਰਾ ਕੋਈ ਵੀ ਨਹੀਂ ਕੀਤਾ। ਸਰਕਾਰਾਂ ਸਾਰੀਆਂ ਇੱਕੋ ਜਿਹੀਆਂ ਨੇ।
ਇਹਨਾਂ ਨੂੰ ਲੋੜ ਹੈ ਤੁਹਾਡੀ, ਸਾਰੇ ਸਾਰੇ ਹਰੇਕ ਕੋਈ ਚੀਜ਼ ਪੂਰੀ ਕਰਨਗੇ। ਜੋ ਤੁਹਾਨੂੰ ਲੋੜ ਨਾ, ਉਦੋਂ ਕਿਸੇ ਨੇ ਨਹੀਂ ਤੁਹਾਨੂੰ ਅੱਗੇ ਲੱਗਣਾ ਹੈਗਾ ਜੀ।
ਮੈਂ ਪਿਛਲੇ ਦਿਨੀ ਆਪ ਦਿੱਲੀ ਜਾ ਕੇ ਆਇਆ ਔਰ ਪਿਛਲੇ ਦਿਨੀ ਮੈਂ ਦਿੱਲੀ ਲੋਕਾਂ ਨੂੰ ਪੁੱਛਿਆ ਵੀ ਇਹਦੇ ਆਉਣ ਨਾਲ ਤੁਹਾਨੂੰ ਕੋਈ ਫਰਕ ਮਹਿਸੂਸ ਹੋਇਆ? ਉਹ ਕਹਿੰਦੇ ਜੀ ਪਹਿਲਾਂ ਨਾਲੋਂ ਵੀ ਦਿੱਲੀ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਇਸ ਬੰਦੇ ਨੇ।